ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਅੱਜ ਲਗਭਗ ਅਠਵੰਜਾ ਦਿਨ ਹੋਏ ਆ। ਤਾਂ ਬੀਤੀ ਰਾਤ ਦੀ ਘਟਨਾ ਸੀ ਕਿ ਡਾਕਟਰਾਂ ਵੱਲੋਂ ਅਣਗਹਿਲੀ ਕੀਤੀ ਗਈ। ਉਸ ਪੂਰੇ ਮਾਮਲੇ ਨੂੰ ਲੈ ਕੇ ਪਹਿਲਾਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਔਰ ਉਸ ਤੋਂ ਬਾਅਦ ਸੀਨੀਅਰ ਡਾਕਟਰਸ ਜਿਹੜੇ ਸੀਗੇ ਉਹਨਾਂ ਦੇ ਨਾਲ ਪਹੁੰਚ ਕੇ ਕਿਸਾਨ ਆਗੂਆਂ ਦੀ ਬੈਠਕ ਹੋਈ। ਲੇਕਿਨ ਜਦੋਂ ਸ਼ਾਮ ਨੂੰ ਜਾਣ ਦਾ ਵੇਲਾ ਆਇਆ ਤਾਂ ਆਪਣੀ ਸ਼ਿਫਟ ਤੋਂ ਬਾਅਦ ਉਹਨਾਂ ਵੱਲੋਂ ਇੱਕ ਚਿੱਠੀ ਮੈਡੀਕਲ ਸੁਪਰਡੈਂਟ ਪਟਿਆਲਾ ਨੂੰ ਲਿਖੀ ਗਈ। ਗੱਲਬਾਤ ਕਰਦੇ ਹਾਂ ਇਸ ਪੂਰੇ ਮਾਮਲੇ 'ਚ, ਕਾਕਾ ਸਿੰਘ ਕੋਟੜਾ ਸਾਡੇ ਨਾਲ ਨੇ। ਜੋ ਚਿੱਠੀ ਲਿਖੀ ਗਈ ਹੈ ਡਾਕਟਰਸ ਵੱਲੋਂ, ਉਹ ਸਾਰੀ ਕਿਵੇਂ ਦੇਖਦੇ ਹੋ? ਉਸ ਦੇ ਵਿੱਚ ਲਿਖਿਆ ਗਿਆ ਕਿ ਕਿਸਾਨਾਂ ਨੂੰ ਕਿਸਾਨਾਂ ਨੇ ਅਪਸ਼ਬਦ ਬੋਲੇ ਹੋਏ ਹੈ ਔਰ ਹੋਰ ਵੀ ਕਈ ਅ, ਜਗ੍ਹਾ ਦੇ ਉੱਪਰ ਜ਼ਿਕਰ ਹੋਇਆ ਇਸ ਚੀਜ਼ਾਂ ਦਾ, ਔਰ ਉਸ ਤੋਂ ਬਾਅਦ ਉਹ ਕਿਹਾ ਵੀ ਅਸੀਂ ਇਲਾਜ ਨਹੀਂ ਕਰਾਂਗੇ। ਔਰ ਦੂਸਰੇ ਪਾਸੇ ਦੂਸਰੀ ਟੀਮ ਜਿਹੜੀ ਆ ਉਹ ਇੱਥੇ ਇਲਾਜ ਕਰ ਰਹੀ ਹੈ।
ਨਹੀਂ, ਮੈਨੂੰ ਇਹ ਲੱਗਦਾ ਵੀ ਉਹ ਬੱਚੇ ਘਬਰਾਹਟ ਚ ਆ ਗਏ। ਜਦੋਂ ਬੰਦੇ ਤੋਂ ਕਿਤੇ ਕੋਈ ਗਲਤੀ ਹੋ ਜੇ ਨਾ, ਫਿਰ ਉਸ ਗੱਲ ਨੂੰ ਲੁਕਾਉਣ ਵਾਸਤੇ, ਜਿਵੇਂ ਕਹਾਵਤ ਆ ਪੰਜਾਬੀ ਦੇ ਵਿੱਚ ਵੀ ਜੇ ਇੱਕ ਗੱਪ ਮਾਰਦੇ ਫਿਰ ਸੌ ਗੱਪ ਉਹਨੂੰ ਲੁਕਾਉਣ ਵਾਸਤੇ ਮਾਰ ਜਾਂਦੇ ਹੋ। ਉਹ ਬੱਚੇ ਘਬਰਾਏ ਹੋਏ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਵੀ ਕਰਦਾ, ਯਾਰ ਇਹੋ ਜਿਹੀ ਕੋਈ ਗੱਲਬਾਤ ਨਹੀਂ, ਨਾ ਅਸੀਂ ਕੋਈ ਕਾਰਵਾਈ ਕਰਾਉਣੀ ਹੈ। ਤੁਸੀਂ ਤੁਹਾਡੇ ਨਾਲ ਕੀ ਦਿੱਕਤ, ਤੁਸੀਂ ਤਾਂ ਸਿਰਫ ਸ਼ਿਫਟ ਬਦਲ ਕੇ ਆਪਦੀ ਡਿਊਟੀ ਨਿਭਾ ਰਹੇ ਹੋ। ਸਾਡੇ ਜਿਹੜੇ ਉਹ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਜਿਹਦੇ ਨਾਲ ਬੈਠ ਕੇ ਮੀਟਿੰਗਾਂ ਹੋਈਆਂ ਨੇ ਵੀ ਮੀਟਿੰਗ ਮਿਲ ਗਈ, ਅਸੀਂ ਇਹ ਮੈਡੀਕਲ ਐਡ ਲੈ ਲਾਂਗੇ। ਦੂਜੀ ਸਾਡੀ ਸਿਹਤ ਮੰਤਰੀ ਦੇ ਨਾਲ ਗੱਲਬਾਤ ਹੋ ਗਈ, ਉਹਨਾਂ ਨੇ ਕਿਹਾ ਸਾਨੂੰ ਕਿ ਅਸੀਂ ਛੇਤੀ ਹੀ ਵਧੀਆ ਡਾਕਟਰ ਟੀਮ ਬਣਾ ਕੇ ਤੁਹਾਨੂੰ ਭੇਜਦੇ ਹਾਂ, ਜੋ ਪਿੱਛੇ ਕੁਝ ਹੋ ਗਿਆ ਇਹਨੂੰ ਭੁੱਲ ਜਾਓ। ਤਾਂ ਆਪਣੇ ਬੱਚੇ ਨੇ, ਮੈਂ ਵੀ ਕਿਹਾ ਵੀ ਸਾਡੇ ਬੱਚੇ ਆ, ਆਪਾਂ ਕੋਈ ਕਾਰਵਾਈ ਨਹੀਂ ਕਰਾਉਣੀ। ਜੋ ਚਿੱਠੀ ਲਿਖੀ ਗਈ ਹੈ, ਮੈਨੂੰ ਇਹ ਲੱਗਦਾ ਵੀ ਉਹ ਬੱਚੇ ਨੇ ਘਬਰਾਹਟ ਚ ਆ ਕੇ ਲਿਖਤੀ ਵੀ ਕੋਈ ਮੇਰੇ ਤੇ ਕਾਰਵਾਈ ਵਗੈਰਾ ਇਹੋ ਜਿਹਾ ਕੁਝ ਨਾ ਹੋਵੇ। ਜੋ ਆਪਾਂ ਹੀ ਨਹੀਂ ਕਰਾਉਂਦੇ ਤਾਂ ਮੈਨੂੰ ਲੱਗਦਾ ਵੀ ਉਹਨੂੰ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ। ਉਹ ਸਾਡਾ ਬੱਚਾ ਹੈ, ਉਹਨੂੰ ਖੁੱਲ੍ਹ ਕੇ ਹੀ ਜਿਵੇਂ ਆਪਦੀਆਂ ਡਿਊਟੀਆਂ, ਜਿਵੇਂ ਆਪਦੀ ਸ਼ਿਫਟ ਤੇ ਆ, ਉਹਨੂੰ ਆ ਜਾਣਾ ਚਾਹੀਦਾ।
ਨਹੀਂ, ਇਹਦੇ ਵਿੱਚ ਫਿਰ ਹੁਣ ਜਿਵੇਂ ਆਪਾਂ ਦੇਖੀਏ ਜੋ ਹਾਲਾਤ ਬਣੇ, ਪ੍ਰਸ਼ਾਸਨ ਪਹਿਲਾਂ ਕਹਿੰਦਾ ਸੀ ਵੀ ਅੱਠ ਮੈਂਬਰੀ ਕਮੇਟੀ ਬਣਾਈ ਹੈ, ਡਾਕਟਰਾਂ ਦੀ ਟੀਮ ਗਠਨ ਕੀਤਾ ਹੈ। ਸੋ ਹੁਣ ਜੋ ਹਾਲਾਤ ਬਣੇ ਆ, ਫਿਰ ਚਿੱਠੀ ਲਿਖਣੀ, ਲੇਕਿਨ ਅ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੱਚੇ ਆਪਣੇ, ਪਰ ਇਹ ਲੱਗਦਾ ਨਹੀਂ ਵੀ ਸਿਹਤ ਦੇ ਨਾਲ ਖਿਲਵਾੜ ਹੋਣ ਦੀ ਕੋਸ਼ਿਸ਼ ਹੈ, ਡਾਕਟਰਾਂ ਦੀ ਜਿਹੜੀ ਦਾਅਵਿਆਂ ਦੀ ਪੋਲ ਖੁੱਲੀ ਹੈ?
ਨਹੀਂ, ਵਾਕਈ ਹੁੰਦੀ ਹੈ। ਜੇ ਉਹਨਾਂ ਲਈ ਤਾਂ ਮਰੀਜ਼ ਸਾਰੇ, ਭਾਵੇਂ ਕੋਈ ਵੱਡਾ ਭਾਵੇਂ ਛੋਟਾ, ਮਰੀਜ਼ ਹੈ ਡਾਕਟਰਾਂ ਲਈ ਤਾਂ। ਡਾਕਟਰਾਂ ਨੇ ਜਿਹੜੇ ਸੁਭਾਵਾਂ ਮੈਂ ਦੇਣੀਆਂ ਹੁੰਦੀਆਂ ਆਪਦੀਆਂ, ਉਹ ਨੌਕਰੀ ਨੂੰ ਧਿਆਨ ਰੱਖ ਕੇ ਨਹੀਂ ਦੇਣੀਆਂ, ਇੱਕ ਮਰੀਜ਼ ਨੂੰ ਤਕੜਾ ਕਰਨ ਵਾਸਤੇ ਦੇਣੀਆਂ ਹੁੰਦੀਆਂ। ਤਾਂ ਮੈਨੂੰ ਇਹ ਲੱਗਦਾ ਵੀ ਜਦੋਂ ਪੰਜਾਬ ਸਰਕਾਰ ਹੀ ਥੋੜੇ ਜਿਹੜੇ ਅਧਿਕਾਰੀ ਉਹ ਸੀਰੀਅਸ ਲੈਣ ਇਸ ਮਸਲੇ ਨੂੰ, ਵੀ ਉਹ ਬੱਚਿਆਂ ਨੂੰ ਚਿੱਠੀ ਹੀ ਕਿਉਂ ਲਿਖਣੀ ਪਈ, ਜਾਂ ਤਾਂ ਉਹਨਾਂ ਨੇ ਅੰਦਰ ਜਾ ਕੇ ਮਾੜਾ ਮੋਟਾ ਉਹਨਾਂ ਨੂੰ ਤਾੜਿਆ ਹੋਣਾ ਜਾਂ ਕੋਈ ਗੱਲਬਾਤ ਹੋਈ ਹੋਣਾ, ਕਿਸ ਘਬਰਾਹਟ ਚੋਂ ਕੀਤਾ ਗਿਆ, ਸਾਡੇ ਵੱਲੋਂ ਤਾਂ ਸਾਫ਼ ਹੈ। ਉਹ ਬੱਚੇ ਮਿਲੇ ਨੇ ਮੈਨੂੰ ਸੁਬਾਹ ਜਦੋਂ ਅੰਦਰ ਸਾਰੀ ਗੱਲਬਾਤ ਹੋਈ, ਮੈਂ ਪੁੱਛਿਆ, ਇੱਕ ਬੱਚੇ ਨੇ ਮੈਨੂੰ ਇਹ ਕਿਹਾ ਵੀ ਮੈਨੂੰ ਤਾਂ ਤੁਹਾਡੀ ਪੰਜਾਬੀ ਨਹੀਂ ਆਉਂਦੀ, ਮੈਂ ਤਾਂ ਆਊਟ ਸਟੇਟ ਦਾ ਬੰਦਾ ਹਾਂ, ਮੈਂ ਇੱਥੇ ਮੁਲਾਜ਼ਮ ਹਾਂ, ਮੈਂ ਟ੍ਰੇਨਿੰਗ ਕਰ ਰਿਹਾ, ਮੈਨੂੰ ਤਾਂ ਭਾਸ਼ਾ ਦੀ ਨਹੀਂ ਸਮਝ ਆਉਂਦੀ। ਮੈਨੂੰ ਲੱਗਦਾ ਵੀ ਇਹ ਜਿਹੜੀ ਗੱਲਬਾਤ ਹੋਈ ਆ, ਉਹਦੇ ਕੋਈ ਗੱਲ ਮਾੜਾ ਮੋਟਾ ਅੰਦਰ ਖਾਤੇ ਜਾਂ ਕੁਛ ਆਪਾਂ ਨੂੰ ਨਹੀਂ ਜਾਣਕਾਰੀ ਨਹੀਂ, ਮਾੜਾ ਮੋਟਾ ਜੇ ਘੂਰ ਘਰ ਦਿੱਤਾ, ਉਹਦੇ ਵਿੱਚੋਂ ਕੋਈ ਇਹੋ ਜਿਹੀ ਚਿੱਠੀ ਲਿਖੀ। ਸਾਡੇ ਨਾਲ ਮੈਨੂੰ ਲੱਗਦਾ ਜੇ ਸਾਹਮਣੇ ਆ ਜਾਣ, ਬੈਠ ਜਾਣ, ਅਸੀਂ ਬਹਿ ਜਾਂਗੇ, ਉਹ ਬੱਚੇ ਸਾਡੇ ਸਾਹਮਣੇ ਨਹੀਂ ਕਹਿਣਗੇ ਵੀ ਇਹੋ ਜਿਹਾ ਕੁਛ ਇੱਥੇ ਹੋਇਆ।
ਲੇਕਿਨ ਇਸ ਦੇ ਵਿੱਚ ਫਿਰ ਅਸਲ 'ਚ ਆਪਾਂ ਇਹ ਮੰਨੀਏ ਵੀ ਗਲਤੀ ਸੀਨੀਅਰ ਅਧਿਕਾਰੀਆਂ ਦੀ ਸੀ, ਜਿਨ੍ਹਾਂ ਨੇ ਆਊਟ ਆਫ ਸਟੇਟ ਦੇ ਬੱਚੇ ਇੱਥੇ ਲਿਆਣ ਕੇ ਲਾਤੇ, ਜਦੋਂ ਪਤਾ ਵੀ ਇਹ ਟਿਪੀਕਲ ਪੰਜਾਬੀ ਮੋਰਚਾ ਹੈ ਜਾਂ ਕਹਿ ਲਈਏ ਵੀ ਕਿਸਾਨੀ ਮੋਰਚਾ ਹੈ, ਫਿਰ ਉੱਥੇ ਬਾਹਰਲੇ ਸੂਬੇ ਦੇ ਵਿੱਚੋਂ ਲਿਆਣ ਕੇ ਡਾਕਟਰ ਇੱਥੇ ਲਾਉਣ ਦੀ ਕੀ ਲੋੜ ਸੀ, ਜਿਨ੍ਹਾਂ ਨੂੰ ਪੰਜਾਬੀ ਤੱਕ ਸਮਝਣੀ ਨਹੀਂ ਆਉਂਦੀ, ਪੜ੍ਹਨੀ ਨਹੀਂ ਆਉਂਦੀ, ਬੋਲਣੀ ਨਹੀਂ ਆਉਂਦੀ, ਕਿਉਂਕਿ ਮੇਨ ਤਾਂ ਕੰਮ ਇੱਥੇ ਪੰਜਾਬੀ ਦਾ ਹੀ ਹੈ।
ਮੈਨੂੰ ਲੱਗਦਾ ਇਹ ਵਧੀਆ ਹੈ। ਜਿਹੜੇ ਹੁਣ ਵੀ ਆਪਣੇ ਸਿਹਤ ਮੰਤਰੀ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ। ਮੈਨੂੰ ਲੱਗਦਾ ਹੁਣ ਵੀ ਪਿਓਰ ਪੰਜਾਬੀਆਂ ਦੀ ਟੀਮ ਹੀ ਬਣਾਉਣੀ ਚਾਹੀਦੀ ਹੈ। ਠੀਕ ਹੈ, ਭਾਵੇਂ ਡਾਕਟਰ ਜ਼ਿਆਦਾ ਇੰਗਲਿਸ਼ ਬੋਲ ਲੈਣ, ਪਰ ਉਹਨੂੰ ਪੰਜਾਬੀ ਦੀ ਪੂਰੀ ਵਿਆਖਿਆ, ਪੂਰੀ ਭਾਸ਼ਾ ਆਉਣੀ ਚਾਹੀਦੀ ਹੈ। ਤੇ ਮੰਗੀ ਪਾਣੀ ਜਾਂਦੇ ਹੋਏ ਤੇ ਉਹ ਕੁਝ ਹੋਰ ਸੋਚੀ ਜਾਂਦੇ ਹੋਣ ਵੀ ਦੇਣਾ ਕੀ ਹੈ, ਹਨਾ। ਤਾਂ ਇਸ ਲਈ ਮੈਨੂੰ ਇਹ ਵਧੀਆ ਵੀ ਜਿਹੜਾ ਉਹਨਾਂ ਨੇ ਆਪਦਾ ਭਾਸ਼ਾ ਦਾ ਗੱਲ ਰਖਾਈ ਉਹ ਨੌਜਵਾਨ ਨੇ ਮੇਰੇ ਕੋਲੇ ਵੀ ਸਾਨੂੰ ਤਾਂ ਪੰਜਾਬੀ ਆਉਂਦੀ ਨਹੀਂ। ਤਾਂ ਜੇ ਪੰਜਾਬੀ ਆਉਂਦੀ ਨਹੀਂ ਤਾਂ ਫਿਰ ਉਹਨੇ ਕਰਿਆ ਕੀ, ਕਿ ਦੇਖਿਆ ਕਿ ਉਹਨੇ ਹੁਸ਼ਿਆਰੀ ਸਮਝੇ ਹੋਣਗੇ। ਤਾਂ ਜਿਹੜੀ ਹੁਣ ਟੀਮ ਹੈ, ਇਹ ਤੇ ਆਸ ਕਰਦੇ ਆਪਾਂ ਸ਼ਾਮ ਤੱਕ ਉਹ ਲਿਸਟ ਲੈ ਲੈਣੀ ਹੈ ਵੀ ਉਹ ਟੀਮ ਬਣੀ ਹੈ ਕਿ ਨਹੀਂ ਬਣੀ। ਜੇ ਨਹੀਂ ਬਣੀ ਤਾਂ ਫਿਰ ਕੋਈ ਹੋਰ ਕਾਰਨ ਹੋ ਸਕਦਾ। ਪੰਜਾਬ ਸਰਕਾਰ ਦਾ ਜਿਹੜਾ ਆਪਾਂ ਨੂੰ ਕਿਹਾ ਵੀ ਚੌਵੀ ਘੰਟੇ ਅਸੀਂ ਇੱਥੇ ਨਾਲ ਆ, ਸੇਵਾਵਾਂ ਦੇਵਾਂਗੇ, ਪਰ ਜੇ ਕੋਈ ਗੱਲ ਆਈ ਅੰਦਰੋਂ, ਮੈਨੂੰ ਲੱਗਦਾ ਵੀ ਆਪਾਂ ਕਿਰਾਂ ਜਿੰਨੀ ਕਿ ਮੇਰੀ ਸਿਹਤ ਮੰਤਰੀ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਸ਼ਾਮ ਤੱਕ ਆਪਾਂ ਟੀਮ ਬਣਾ ਕੇ ਤੁਹਾਨੂੰ ਇੱਕ ਲਿਸਟ ਦੇ ਦਿਆਂਗੇ।
ਤੇ ਪ੍ਰਧਾਨ ਜੀ, ਇਹ ਗੱਲ ਤਾਂ ਪਹਿਲਾਂ ਵੀ ਹੋਈ ਸੀ ਜਦੋਂ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਉਹਨਾਂ ਨੇ ਕਿਹਾ ਸੀ ਵੀ ਅੱਠ ਮੈਂਬਰੀ ਡਾਕਟਰਾਂ ਦਾ ਗਠਨ ਕਰ ਦਿਆਂਗੇ। ਸੋ ਉਸ ਤੋਂ ਬਾਅਦ ਅੱਜ ਫੇਰ ਹੁਣ ਕਿਹਾ ਵੀ ਟੀਮ ਦਾ ਗਠਨ ਕਰ ਦਿਆਂਗੇ। ਉਦੋਂ ਟੀਮ ਦਾ ਗਠਨ ਨਹੀਂ ਸੀ ਹੋਇਆ, ਉਦੋਂ ਤੁਹਾਨੂੰ ਲਿਸਟ ਨਹੀਂ ਸੀ ਮਿਲੀ ਵੀ ਕਿਹੜੀ ਕਿਹੜੀ ਟੀਮ ਸਵੇਰੇ ਰਹੇਗੀ, ਕਿਹੜੀ ਦੁਪਹਿਰੇ ਔਰ ਕਿਹੜੀ ਸ਼ਾਮੀ ਜਾਂ ਰਾਤ, ਪਰ ਕੋਈ ਰੈਜ਼ੀਡੈਂਟ ਡਾਕਟਰ ਜਾਂ ਕੋਈ ਐਸਐਮਓ ਲੈਵਲ ਦਾ ਡਾਕਟਰ ਇੱਥੇ ਬਾਹਰ ਪੂਰੀ ਰਾਤ ਬਹੂਗਾ, ਕੋਈ ਜਵਾਬਦੇਹ ਹੋਊਗਾ ਇਸ ਚੀਜ਼ ਦਾ?
ਨਹੀਂ, ਉਦੋਂ ਆਪਾਂ ਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਆਈ। ਇਹਨਾਂ ਨੇ ਟੀਮਾਂ ਲਾਤੀਆਂ ਸੀ, ਆਪਾਂ ਕਹਤਾ ਸੀ ਵੀ ਅਸੀਂ ਡੱਲੇਵਾਲ ਸਾਹਿਬ ਤੁਹਾਡੇ ਹਵਾਲੇ ਆ ਭਾਈ, ਹੁਣ ਤੁਸੀਂ ਨਿਗਰਾਨੀ ਰੱਖਣੀ ਆ। ਜੇ ਰਾਤ ਦੀ ਘਟਨਾ ਨਾ ਵਾਪਰਦੀ, ਆਪਾਂ ਨੂੰ ਮੈਨੂੰ ਲੱਗਦਾ ਇੰਨੇ ਸੀਰੀਅਸ ਜੇ ਨਾ ਹੁੰਦੇ ਤਾਂ ਚੱਲੀ ਜਾਂਦੀ ਸੀ, ਭਾਵੇਂ ਚਾਰ ਆ ਗਏ, ਛੇ ਆ ਗਏ, ਪੰਜ ਆ ਗਏ, ਦਸ ਆ ਗਏ। ਲਾਜ਼ਮੀ ਹੁਣ ਵਾਕਿਆ ਹੀ ਨਿਗਾਹ ਰੱਖਣੀ ਪੈਣੀ ਆ। ਹੁਣ ਕਿੰਨੀ ਟੀਮ ਹੈ ਇਹ ਸਾਰੀ, ਕਿਹੜੀ ਦਵਾਈ ਲਾਉਂਦੇ ਨੇ, ਕਿਹੜਾ ਗਲੂਕੋਸ ਲਾਉਂਦੇ ਨੇ। ਜੇ ਮੰਨ ਲਓ ਡਾਕਟਰ ਦੇ ਤੇ ਮਰੀਜ਼ ਦੇ ਵਿੱਚ ਥੋੜੀ ਜਿਹੀ ਵੀ ਤਰੇੜ ਪੈ ਜੇ ਤਾਂ ਬੰਦਾ ਉਹਦੀ ਇਹ ਕਹਿੰਦਾ ਵੀ ਹੁਣ ਇਸ ਹਸਪਤਾਲ ਦੇ ਵਿੱਚ ਮੈਂ ਇਲਾਜ ਨਹੀਂ ਕਰਾਉਣਾ, ਮੈਨੂੰ ਸ਼ਿਫਟ ਕਰ ਦਿਓ। ਤਾਂ ਹੋ ਸਕਦਾ ਸਾਨੂੰ ਇਹੋ ਜਿਹੀ ਗੱਲ ਤੇ ਇੱਕ ਨਾ ਪੜਾ ਦੇ। ਜਿਹੜੀ ਇਹ ਚਿੱਠੀ ਹੈ, ਇਸ ਗੱਲ ਤੇ ਮੈਨੂੰ ਲੱਗਦਾ, ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਮੈਨੂੰ ਸੀਰੀਅਸ ਲੈਣਾ ਚਾਹੀਦਾ ਇਸ ਮਸਲੇ ਨੂੰ। ਜਿਹੜੇ ਡਾਕਟਰ ਨੇ ਪੂਰੇ ਨਿਗਰਾਨੀ ਹੇਠ ਉਹ ਆਪਦੇ ਇਸ ਗੱਲ ਨੂੰ ਕੱਢ ਕੇ ਡਾਕਟਰੀ ਲਾਈਨ ਦੇ ਵਿੱਚ ਆਉਣ, ਤੇ ਕਦੇ ਇਹ ਨਾ ਹੋ ਜੇ ਕਿ ਮਨ ਦੇ ਵਿੱਚ ਜਦੋਂ ਇੱਛਾ ਹੋਵੇ ਤਾਂ ਫਿਰ ਉਹਨੇ ਇਲਾਜ ਨਹੀਂ ਕਰਨਾ, ਕੋਈ ਨੁਕਸਾਨ ਨਾ ਪਹੁੰਚਾ ਦੇ। ਡੱਲੇਵਾਲ ਸਾਹਿਬ ਦੀ ਕਰੋੜਾਂ ਲੋਕਾਂ ਦੀ ਅਰਦਾਸਾਂ ਦੇ ਨਾਲ ਇਸ ਕਾਲ ਕੋਠੜੀ ਚੋਂ, ਮੈਂ ਉਹ ਕਾਲ ਕੋਠੜੀ ਕਿਹਾ ਜਿਹੜੀ ਟਰਾਲੀ ਭਾਵੇਂ ਅਸੀਂ ਕਹਿੰਦੇ ਕਾਲ ਕੋਠੜੀ ਚੋਂ ਕੱਢ ਕੇ ਲੈ ਕੇ ਆਇਆ, ਜੇ ਮਾੜੀ ਮੋਟੀ ਡਾਕਟਰਾਂ ਵੱਲੋਂ ਕੋਈ ਇਹੋ ਜਿਹੀ ਗੱਲ ਆ ਜਾਂਦੀ ਹੈ ਤਾਂ ਉਹ ਨਹੀਂ ਬਰਦਾਸ਼ਤ ਹੋਣੀ। ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਸਖਤ ਸੀਰੀਅਸ ਹੋ ਕੇ ਇਸ ਦੀ ਮੀਟਿੰਗ ਬੁਲਾ ਕੇ ਉਹ ਜਿਹੜੇ ਡਾਕਟਰ ਹੈ ਨਾ ਰਜਿੰਦਰਾ ਦੇ, ਸਾਰਿਆਂ ਦੀ ਟੀਮ ਬਣਾ ਕੇ ਉਹ ਡਾਕਟਰ ਭਾਵੇਂ ਹੋਰ ਬਾਹਰੋਂ ਦੇ ਦੇਣ, ਵਧੀਆ ਟੀਮ ਦੇਣ ਜਿਹੜੀ ਇਹੋ ਜਿਹੀ ਗੱਲ ਤੇ ਮਨ ਤੇ ਹੋਵੇ ਨਾ ਤੇ ਉਹ ਇਲਾਜ ਕਰਨ ਵਧੀਆ।
ਯਾਨੀ ਕਿ ਤੁਹਾਡੇ ਹਿਸਾਬ ਨਾਲ ਵੀ ਹੁਣ ਉਹ ਟੀਮ ਨਹੀਂ ਆਉਣੀ ਚਾਹੀਦੀ ਜਿਨ੍ਹਾਂ ਨੇ ਚਿੱਠੀ ਲਿਖੀ ਵੀ ਕੋਈ ਰੰਜਿਸ਼ ਨਾ ਰੱਖੀ ਹੋਵੇ ਮਨ 'ਚ, ਕੋਈ ਇਸ ਤਰੀਕੇ ਦਾ ਨਾ ਉਹਨਾਂ ਦੇ ਹੋਵੇ। ਔਰ ਉਸ ਤੋਂ ਇਲਾਵਾ ਮੇਰੀ ਇੱਕ ਸਵਾਲ ਹੋਰ ਹੈ ਵੀ ਜਿਵੇਂ ਉਹ ਕਹਿ ਰਹੇ ਸੀ ਭਾਸ਼ਾ ਨਹੀਂ ਆਉਂਦੀ, ਤਾਂ ਜਗਜੀਤ ਸਿੰਘ ਡੱਲੇਵਾਲ ਦਾ ਜ਼ਿਕਰ ਕਰ ਲਈਏ, ਉਹ ਤਾਂ ਅੰਗਰੇਜ਼ੀ ਭਾਸ਼ਾ ਬਹੁਤ ਵਧੀਆ ਤਰੀਕੇ ਨਾਲ ਜਾਣਦੇ ਆ, ਕਈ ਵਾਰ ਅਸੀਂ ਇੰਟਰਵਿਊ ਵੀ ਕੀਤੀ ਹੈ, ਕਈ ਵਾਰ ਇੰਗਲਿਸ਼ ਦੇ ਵਿੱਚ ਇੰਟਰਵਿਊ ਉਹਨਾਂ ਦੀ ਆਉਂਦੀ ਵੀ ਹੈ, ਤਾਂ ਫਿਰ ਕਿੱਥੇ ਤੁਹਾਨੂੰ ਲੱਗਦਾ ਵੀ ਇਹ ਬੈਰੀਅਰ ਜਾਂ ਦਿੱਕਤ ਆਈ ਹੋਊਗੀ?
ਨਹੀਂ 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 ਜਿਹੜੀ ਡੱਲੇਵਾਲ ਸਾਹਿਬ ਤਾਂ ਉਨੀ ਗੱਲਾਂ ਦਾ ਹਰੇਕ ਦਾ ਜਵਾਬ ਨਹੀਂ ਨਾ ਦੇ ਸਕਦੇ। ਹੁਣ ਜਿਹੜਾ ਬਾਹਰ ਆਇਆ ਸੀ ਕਹਿਣਾ ਵੀ ਯਾਰ ਆਹ ਗਲੂਕੋਸ਼ ਲਾਉਣਾ ਆ, ਪਾਣੀ ਲਾਉਣਾ, ਉਹ ਲਿਆਓ, ਇਹ ਕਰਕੇ ਜਦੋਂ ਸਾਡੇ ਨਾਲ ਵਲੰਟੀਅਰਾਂ ਨਾਲ ਹੀ ਹੀ ਭਾਸ਼ਾ 'ਚ ਨਹੀਂ ਗੱਲ ਕਰ ਸਕਦੇ, ਹੁਣ ਸਾਰੀਆਂ ਗੱਲਾਂ ਦਾ ਡੱਲੇਵਾਲ ਸਾਹਿਬ ਇੰਗਲਿਸ਼ 'ਚ ਤੇ ਜਵਾਬ ਨਹੀਂ ਦੇ ਸਕਦੇ। ਤਾਂ ਡੱਲੇਵਾਲ ਸਾਹਿਬ ਜੋ ਠੀਕ ਹੋ ਗਏ ਫਿਰ ਠੀਕ ਹੈ, ਫਿਰ ਕੋਈ ਦਿੱਕਤ ਨਹੀਂ, ਫਿਰ ਤਾਂ ਹਿੰਦੀ ਦੀ, ਇੰਗਲਿਸ਼ ਦੀ ਵੀ, ਪੰਜਾਬੀ ਦੀ ਕੋਈ ਦਿੱਕਤ ਨਹੀਂ।
ਕਿਉਂਕਿ ਇਹ ਵੀ ਪਤਾ ਲੱਗਾ ਵੀ ਇਹ ਵੀ ਪਤਾ ਲੱਗਾ ਵੀ ਉਹਨਾਂ ਉਸ ਰੈਜ਼ੀਡੈਂਟ ਡਾਕਟਰ ਨੇ ਤਲਖੀ ਦੇ ਨਾਲ ਵੀ ਪੇਸ਼ ਆਏ ਸੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਜਿਨ੍ਹਾਂ ਨੂੰ ਉਹ ਭਾਸ਼ਾ ਹੀ ਨਹੀਂ ਸਮਝ ਆਉਂਦੀ ਸੀ, ਇਹ ਵੀ ਗੱਲ ਅੰਦਰੋਂ ਨਿਕਲ ਕੇ ਆਈ।
ਚਲੋ ਉਹ ਤਾਂ ਜਿਹੜਾ ਜਦੋਂ ਗੱਲ ਹੀ ਸਮਝ ਨਾ ਆਈ, ਉਹ ਕੁਝ ਵੀ ਕਹੇ, ਭਾਵੇਂ ਉਹਨੂੰ ਇਹ ਕਹੀ ਜਾਂਦਾ ਹੋਵੇ ਬੱਚਾ ਮੇਰਾ, ਉਹਨੂੰ ਇਹ ਲੱਗਦਾ ਹੋਣਾ ਮੈਨੂੰ ਗਾਲ ਕੱਢੀ ਜਾਂਦਾ। ਤਾਂ ਜਦੋਂ ਭਾਸ਼ਾ ਹੀ ਦਿੱਕਤ ਬਣ ਗਈ ਹੈ, ਪਰ ਆਪਾਂ ਹੁਣ ਬੇਨਤੀ ਕਰ ਲਈ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਕਰ ਲਈਏ, ਸਿਹਤ ਮੰਤਰੀ ਨੂੰ ਕਰ ਲਈਏ ਵੀ ਜਿਹੜਾ ਪਿੱਛੇ ਕੁਝ ਹੋ ਗਿਆ ਇਹਨੂੰ ਵਿਵਾਦ ਨਾ ਬਣਾਈਏ, ਇਹਨੂੰ ਨਿਬੇੜਨ ਪਾਸੇ ਵਾਲੇ ਚੱਲੀਏ, ਵਧੀਆ ਟੀਮ ਦਿਓ। ਹਾਂ, ਅਗਰ ਜੇ ਵਧੀਆ ਟੀਮ ਨਹੀਂ ਕੰਮ ਕਰਨਾ ਨਹੀਂ ਚਾਹੁੰਦੀ ਤਾਂ ਸਾਡੇ ਕੋਲੇ ਹੋਰ ਬਹੁਤ ਸਹੂਲਤਾਂ ਹੈਗੀਆਂ, ਫਿਰ ਅਸੀਂ ਉੱਧਰੋਂ ਵੀ ਲੈ ਲਾਂਗੇ।
ਬਿਲਕੁਲ ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਜੋ ਰਾਤ ਘਟਨਾ ਵਾਪਰੀ, ਤਾਂ ਉਸ ਤੋਂ ਬਾਅਦ ਹੁਣ ਡਾਕਟਰਸ ਦਾ ਜਿਹੜਾ ਟੀਮ ਸੀਗੀ ਉਹਨਾਂ ਨੇ ਵੀ ਇੱਕ ਚਿੱਠੀ ਲਿਖੀ ਹੈ ਔਰ ਉੱਥੇ ਇਲਾਜ ਨਾ ਕਰਨ ਦੇ ਲਈ ਗੱਲਬਾਤ ਆਖੀ। ਤਾਂ ਇਸ ਤੇ ਖਾਸ ਤੌਰ ਦੇ ਉੱਪਰ ਕਾਕਾ ਸਿੰਘ ਕੋਟੜਾ ਦਾ ਬਿਆਨ ਹੈ ਕਿ ਜੇਕਰ ਹੁਣ ਅੱਗੇ ਤੋਂ ਡਾਕਟਰਸ ਦੀ ਟੀਮ ਨਹੀਂ ਆਉਂਦੀ ਤਾਂ ਅਸੀਂ ਹੋਰ ਵੀ ਸਾਡੇ ਕੋਲ ਸਹੂਲਤਾਂ ਨੇ, ਯਾਨੀ ਕਿ ਪਹਿਲਾਂ ਵੀ ਬਿਆਨ ਹੈ ਕਿ ਪ੍ਰਾਈਵੇਟ ਡਾਕਟਰਸ ਦੀ ਟੀਮ ਵੀ ਮੰਗਾ ਸਕਦੇ ਹਾਂ, ਲੇਕਿਨ ਹੁਣ ਟੀਮ ਸਹੀ ਦਿੱਤੀ ਜਾਵੇ ਔਰ ਉਹ ਡਾਕਟਰਸ ਦਿੱਤੇ ਜਾਣ ਜਿਹੜੇ ਪੰਜਾਬੀ ਪੜ੍ਹ ਸਕਦੇ ਹੋਣ, ਪੰਜਾਬੀ ਬੋਲ ਸਕਦੇ ਹੋਣ, ਤਾਂ ਜੋ ਸਾਨੂੰ ਬੋਲਣ ਦੇ ਵਿੱਚ ਜਾਂ ਗੱਲਬਾਤ ਕਰਨ ਦੇ ਵਿੱਚ ਕਿਸੇ ਤਰੀਕੇ ਦੀ ਦਿੱਕਤ ਜਿਹੜੀ ਆ ਉਹ ਨਾ ਪੇਸ਼ ਆਵੇ। ਕੈਮਰਾ ਪਰਸਨ ਜਗਰੀਤ ਸਿੰਘ ਦੇ ਨਾਲ Manjot Singh Kang, P T C news, Khanauri border.